Tractor ਮੌਡੀਫੀਕੇਸ਼ਨ ਕਲਚਰ ਕੱਲੇ ਪੰਜਾਬ ਵਿੱਚ ਹੀ ਨਹੀਂ, ਹੁਣ ਪੂਰੇ ਭਾਰਤ ਵਿੱਚ ਟਰੈਕਟਰ ਮੌਡੀਫੀਕੇਸ਼ਨ ਦਾ ਜਿਹੜਾ ਰੁਝਾਨ ਆ, ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਕਿਸਾਨ ਵੀਰ ਟਰੈਕਟਰ ਮੌਡੀਫੀਕੇਸ਼ਨ ਨੂੰ ਲੈ ਕੇ ਬਹੁਤ ਉਤਸੁਕ ਰਹਿੰਦੇ ਆ ਕਿ ਟਰੈਕਟਰ ਦੀ ਜਿਹੜੀ ਆ ਮੌਡੀਫੀਕੇਸ਼ਨ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕਰਾਈ ਜਾ ਸਕੇ। ਹੁਣ ਤੇ ਵੇਖਣ ਨੂੰ ਇਦਾਂ ਦੇ ਰੁਝਾਨ ਵੀ ਸ਼ੁਰੂ ਹੋ ਗਏ ਨੇ ਕਿ ਕੰਪਨੀ ਤੋਂ ਜਦੋਂ ਜ਼ੀਰੋ ਮੀਟਰ ਟਰੈਕਟਰ ਨਵਾਂ ਕਿਸਾਨ ਵੀਰ ਲੈਂਦੇ ਆ ਤੇ ਘਰ ਲਿਆਉਣ ਦੀ ਬਜਾਏ ਸਭ ਤੋਂ ਪਹਿਲਾਂ ਉਹ ਟਰੈਕਟਰ ਵਰਕਸ਼ਾਪ ਤੇ ਕਰ ਖੜਦੇ ਆ ਮੌਡੀਫੀਕੇਸ਼ਨ ਵਾਸਤੇ। ਨਵੇਂ ਟਰੈਕਟਰ ਜਿਹੜੇ ਉਹ ਮੋਡੀਫਾਈ ਹੋ ਰਹੇ ਨੇ ਤੇ ਮੌਡੀਫੀਕੇਸ਼ਨ ਦਾ ਜਿਹੜਾ ਰੁਝਾਨ ਆ, ਉਹ ਕਿਉਂ ਵੱਧਦਾ ਜਾ ਰਿਹਾ ਆ, ਇਸ ਬਾਰੇ ਸਾਰੀ ਗੱਲਬਾਤ ਕਰਾਂਗੇ। ਮੌਡੀਫੀਕੇਸ਼ਨ ਦੀ ਕੀ ਨੁਕਸਾਨ ਨੇ, ਕੀ ਫਾਇਦੇ ਨੇ, ਮੌਡੀਫੀਕੇਸ਼ਨ ਟਰੈਕਟਰ ਦੀ ਕਰਾਉਣੀ ਚਾਹੀਦੀ ਹੈ ਜਾਂ ਨਹੀਂ ਕਰਾਉਣੀ ਚਾਹੀਦੀ, ਇਹ ਸਾਰੀ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ ਜਾਂ ਜਿਹੜੇ ਪਹਿਲਾਂ ਵੀ ਚੈਨਲ ਨਾਲ ਜੁੜੇ ਨੇ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੀ ਆਪਾਂ ਅੱਜ ਗੱਲਬਾਤ ਕਰਾਂਗੇ, ਜੇ ਉਹ ਤੁਹਾਨੂੰ ਚੰਗੀ ਲੱਗੇ, ਤੁਸੀਂ ਉਸ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਆਪਣੇ ਭੈਣਾਂ ਭਰਾਵਾਂ, ਸੱਜਣਾ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਤੇ ਗੱਲਬਾਤ ਕਰਦੇ ਹਾਂ ਮੌਡੀਫੀਕੇਸ਼ਨ ਬਾਰੇ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਮੌਡੀਫੀਕੇਸ਼ਨ ਬਾਰੇ ਜਦੋਂ ਵੱਖ-ਵੱਖ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ, ਦੂਰੋਂ ਨੇੜਿਓਂ ਜਿਹੜੇ ਕਿਸਾਨ ਵੀਰ ਆ, ਉਹ ਕਈਆਂ ਨਾਲ ਫੋਨ ਤੇ ਗੱਲਬਾਤ ਹੋਈ, ਕਈਆਂ ਨਾਲ ਬਾਈ ਫੇਸ ਗੱਲਬਾਤ ਹੋਈ, ਜਿਨ੍ਹਾਂ ਨੇ ਟਰੈਕਟਰ ਮੋਡੀਫਾਈ ਕਰਾਏ ਨੇ ਤੇ ਜਿਨ੍ਹਾਂ ਨੇ ਨਹੀਂ ਕਰਾਏ, ਸਾਰਿਆਂ ਨਾਲ ਗੱਲਬਾਤ ਕਰਕੇ ਜੋ ਸਿੱਟਾ ਨਿਕਲ ਕੇ ਆਇਆ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਟਰੈਕਟਰ ਮੌਡੀਫੀਕੇਸ਼ਨ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ? ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਫਾਇਦਿਆਂ ਦੀ, ਜੋ ਕਿਸਾਨ ਵੀਰਾਂ ਦਾ ਕਹਿਣਾ ਆ। ਸਭ ਤੋਂ ਪਹਿਲਾਂ ਕਿ ਜਿਵੇਂ ਮਹਿੰਗਾਈ ਦਾ ਦੌਰ ਆ, ਹਰ ਇੱਕ ਜ਼ਿਮੀਂਦਾਰ ਵਾਸਤੇ ਜ਼ਿਆਦਾ ਹਾਰਸ ਪਾਵਰ ਦਾ ਟਰੈਕਟਰ ਲੈਣਾ ਜਿਹੜਾ ਉਹ ਸੰਭਵ ਨਹੀਂਗਾ। ਸਭ ਤੋਂ ਪਹਿਲੀ ਗੱਲ, ਜਿਵੇਂ ਪਚਵੰਜਾ ਐਚ ਪੀ ਟਰੈਕਟਰ ਦੀ ਕੀਮਤ ਦੀ ਗੱਲ ਕਰੀਏ ਤੇ ਕੋਈ ਤੇਰਾਂ ਬਾਰਾਂ ਤੋਂ ਚੌਦਾਂ ਲੱਖ ਦੇ ਵਿੱਚ ਪਚਵੰਜਾ ਹਾਰਸ ਪਾਵਰ ਦਾ ਟਰੈਕਟਰ ਆਉਂਦਾ ਹੈ ਤੇ ਜੇ ਪਚੱਤਰ ਹਾਰਸ ਪਾਵਰ ਦੀ ਗੱਲ ਕਰੀਏ, ਅਠਾਰਾਂ ਤੋਂ ਇੱਕੀ ਲੱਖ ਤੱਕ ਪਚੱਤਰ ਹਾਰਸ ਪਾਵਰ ਦਾ ਟਰੈਕਟਰ ਆਉਂਦਾ ਹੈ।
ਜੇ ਪਚਵੰਜਾ ਹਾਰਸ ਪਾਵਰ ਦੀ ਆਪਾਂ ਮੌਡੀਫੀਕੇਸ਼ਨ ਕਰਾਉਂਦੇ ਆ ਤੇ ਉਹ ਅਪਰੋਕਸੀਮੇਟਲੀ ਸੱਠ ਤੋਂ ਸੱਤਰ ਹਜ਼ਾਰ ਦਾ ਖਰਚਾ ਆਉਂਦਾ ਆ, ਤੇ ਪਚਵੰਜਾ ਹਾਰਸ ਪਾਵਰ ਵਾਲਾ ਟਰੈਕਟਰ ਜਿਹੜਾ ਪਝੱਤਰ ਹਾਰਸ ਪਾਵਰ ਦਾ ਕੰਮ ਕਰਦਾ ਆ, ਜ਼ਿਆਦਾ ਖਿਚਾਈ ਕਰਦਾ ਆ, ਤੇਲ ਦੀ ਖਪਤ ਘਟ ਜਾਂਦੀ ਆ ਤੇ ਸਮੇਂ ਦੀ ਵੀ ਬਚਤ ਹੁੰਦੀ ਆ। ਸੋ ਕਿਸਾਨ ਵੀਰਾਂ ਦਾ ਇਹ ਕਹਿਣਾ ਆ ਕਿ ਸਭ ਤੋਂ ਪਹਿਲਾਂ ਤੇ ਸੱਠ ਸੱਤਰ ਹਜ਼ਾਰ ਰੁਪਈਆ ਲਾ ਕੇ ਤੇ ਛੇ ਸੱਤ ਲੱਖ ਰੁਪਈਆ ਜਿਹੜਾ ਉਹ ਬਚਦਾ ਆ, ਤੇ ਇਸ ਕਰਕੇ ਮੌਡੀਫੀਕੇਸ਼ਨ ਜਿਹੜੀ ਕਰਾ ਕੇ ਪੈਸੇ ਬਚਾਉਣੇ ਚਾਹੀਦੇ ਆ। ਦੂਸਰੀ ਚੀਜ਼, ਮੌਡੀਫੀਕੇਸ਼ਨ ਕੀਤਾ ਹੋਇਆ ਟਰੈਕਟਰ ਜਿਹੜਾ ਆ ਉਹ ਆਰਪੀਐਮ ਡ੍ਰੌਪ ਨਹੀਂ ਕਰਦਾ, ਉਹਦੇ ਨਾਲ ਤੇਲ ਦੀ ਖਪਤ ਘਟ ਜਾਂਦੀ ਆ, ਤੇ ਜਦੋਂ ਟਰੈਕਟਰ ਲੋਡ ਨਹੀਂ ਲੈਂਦਾ ਤੇ ਸਮੇਂ ਦੀ ਬਚਤ ਵੀ ਹੁੰਦੀ ਆ। ਇਸ ਕਰਕੇ ਮੌਡੀਫੀਕੇਸ਼ਨ ਜਿਹੜੀ ਆ ਉਹ ਕਰਾ ਲੈਣੀ ਚਾਹੀਦੀ ਆ। ਪੈਸੇ ਦੀ ਬਚਤ ਹੋ ਗਈ, ਤੇਲ ਦੀ ਬਚਤ ਹੋ ਗਈ ਤੇ ਤੀਸਰਾ ਸਮੇਂ ਦੀ ਬਚਤ ਹੋ ਗਈ। ਖਾਸ ਕਰਕੇ ਜਿਹੜੇ ਕਮਰਸ਼ੀਅਲ ਟਰੈਕਟਰ ਨੇ, ਜਿਵੇਂ ਕੁਝ ਜ਼ਿਮੀਂਦਾਰ ਕਮਰਸ਼ੀਅਲ ਤੌਰ ਤੇ ਟਰੈਕਟਰਾਂ ਦੀ ਵਰਤੋਂ ਕਰਦੇ ਆ, ਕੋਈ ਬੇਲਰ ਚਲਾ ਚਲਾਉਂਦਾ ਕਿਰਾਏ ਤੇ, ਕੋਈ ਸੁਪਰ ਸੀਡਰ, ਕੋਈ ਟਰਾਲੀਆਂ ਦੀ ਢੋਆ ਢੁਆਈ ਆ। ਖਾਸ ਕਰਕੇ ਜਿਹੜੇ ਕਮਰਸ਼ੀਅਲ ਕੰਮ ਕਰਦੇ ਨੇ ਵੀਰ, ਉਹਨਾਂ ਦਾ ਕਹਿਣਾ ਆ ਕਿ ਜਿਹੜੇ ਕੰਪਨੀ ਫਿਟਡ ਟਰੈਕਟਰ ਨੇ, ਜਿਹੜਾ ਕੰਪਨੀ ਤੋਂ ਐਜ਼ it ਆਪਾਂ ਕਰਦੇ, ਉਹਦੇ 'ਚ ਤੇਲ ਦੀ ਖਪਤ ਜ਼ਿਆਦਾ ਆਉਂਦੀ ਆ, ਸਮਾਂ ਵੱਧ ਲੱਗਦਾ ਆ ਤੇ ਟਰੈਕਟਰ ਲੋਡ ਲੋਡ ਵਿੱਚ ਚੱਲਦਾ ਆ, ਓਵਰਲੋਡ ਚੱਲਦਾ ਆ। ਤੇ ਜਦੋਂ ਮੌਡੀਫੀਕੇਸ਼ਨ ਹੋ ਜਾਂਦੀ ਆ ਤੇ ਉਹਦੇ ਨਾਲ ਮਸ਼ੀਨ ਜਿਹੜੀ ਆ, ਭਾਵੇਂ ਬੇਲਰ ਆ ਪਿੱਛੇ ਪਿਆ, ਭਾਵੇਂ ਸੁਪਰ ਸੀਡਰ ਆ ਤੇ ਭਾਵੇਂ ਸਟ੍ਰੋ ਰੀਪਰ ਆ, ਉਹ ਵਧੀਆ ਤਰੀਕੇ ਦੇ ਨਾਲ ਚੱਲਦੇ ਆ, ਤੇਲ ਦੀ ਖਪਤ ਘਟਦੀ ਆ। ਇਸ ਕਰਕੇ ਮੌਡੀਫੀਕੇਸ਼ਨ ਜਿਹੜੀ ਆ ਉਹ ਫਾਇਦੇਮੰਦ ਰਹਿੰਦੀ ਆ। ਤੀਸਰਾ ਇਹਦੇ ਜਿਹੜਾ ਫਾਇਦਾ ਆ ਉਹ ਕਿਸਾਨ ਵੀਰ ਇਹ ਦੱਸਦੇ ਨੇ ਵੀ ਜਦੋਂ ਵੀ ਕਿਤੇ ਟਰਾਲੀ ਜਿਹੜੀ ਆ ਬਹਿੰਦੀ ਆ ਤੇ ਆਮ ਤੌਰ ਤੇ ਟਰੈਕਟਰ ਜਿਹੜੇ ਆ ਉਹ ਪੂਰੀ ਖਿਚਾਈ ਨਹੀਂ ਕਰਦੇ, ਟਰਾਲੀ ਫਸ ਜਾਂਦੀ ਹੈ। ਪਰੰਤੂ ਮੌਡੀਫੀਕੇਸ਼ਨ ਤੋਂ ਬਾਅਦ ਟਰੈਕਟਰ ਜਿਹੜਾ ਆ ਉਹ ਖਿਚਾਈ ਪੂਰੀ ਕਰਦਾ ਆ ਤੇ ਜਿੱਥੇ ਤਿੰਨ ਤਿੰਨ ਚਾਰ ਚਾਰ ਟਰੈਕਟਰ ਪਾ ਕੇ ਟਰਾਲੀ ਕੱਢੀ ਦੀ ਆ, ਉੱਥੇ ਇੱਕ ਟਰੈਕਟਰ ਦੇ ਨਾਲ ਟਰਾਲੀ ਜਿਹੜੀ ਆ ਨਿਕਲ ਜਾਂਦੀ ਆ ਤੇ ਆਸੇ-ਪਾਸੇ ਭੈਣ ਭਰਾਵਾਂ ਨੂੰ ਖੇਚਲ ਦੇਣ ਤੋਂ ਵੀ ਬਚ ਜਾਂਦਾ ਆ ਤੇ ਨਾਲ ਬਹੁਤੇ ਟਰੈਕਟਰਾਂ ਨੂੰ ਇਕੱਠੇ ਵੀ ਨਹੀਂ ਕਰਨਾ ਪੈਂਦਾ, ਕਿਉਂਕਿ ਜਦੋਂ ਟਰਾਲੀ ਕਿਤੇ ਫਸਦੀ ਆ, ਜਿੱਥੇ ਤਿੰਨ ਚਾਰ ਟਰੈਕਟਰ ਚਾਹੀਦੇ ਉੱਥੇ ਤਿੰਨ ਚਾਰ ਨਾਲ ਐਕਸਪਰਟ ਡਰਾਈਵਰ ਵੀ ਚਾਹੀਦੇ ਆ।
ਸੋ ਇਹਨਾਂ ਚੀਜ਼ਾਂ ਦੇ ਜਿਹੜਾ ਬਚਾਅ ਰਹਿੰਦਾ ਆ, ਇਹ ਕਰਕੇ ਇਹ ਮੌਡੀਫੀਕੇਸ਼ਨ ਜਿਹੜੀ ਆ ਉਹ ਠੀਕ ਰਹਿੰਦੀ ਆ, ਸਾਨੂੰ ਕਰਾ ਲੈਣੀ ਚਾਹੀਦੀ ਆ। ਪਰੰਤੂ ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਜਿੱਥੇ ਉਹਦੇ ਫਾਇਦੇ ਹੁੰਦੇ ਆ ਉੱਥੇ ਉਹਦੇ ਨੁਕਸਾਨ ਵੀ ਹੁੰਦੇ ਆ। ਤੇ ਜਿਹੜੇ ਕਿਸਾਨ ਵੀਰ ਮੌਡੀਫੀਕੇਸ਼ਨ ਕਰਾਉਂਦੇ ਨੇ ਉਹਨਾਂ ਵਾਸਤੇ ਉਹ ਫਾਇਦੇਮੰਦ ਆ, ਤੇ ਕੁਝ ਕਿਸਾਨ ਵੀਰ ਕਹਿੰਦੇ ਆ ਕਿ ਮੌਡੀਫੀਕੇਸ਼ਨ ਨੁਕਸਾਨਦੇਹ ਆ, ਇਹ ਨਹੀਂ ਕਰਾਉਣੀ ਚਾਹੀਦੀ। ਜਿਹੜੇ ਕਿਸਾਨ ਵੀਰ ਮੌਡੀਫੀਕੇਸ਼ਨ ਦੇ ਵਿਪੱਖ ਵਿੱਚ ਨੇ, ਅਗੇਂਸਟ ਨੇ, ਉਹਨਾਂ ਦਾ ਕਹਿਣਾ ਆ ਕਿ ਸਭ ਤੋਂ ਪਹਿਲਾਂ ਤੇ ਜਿੰਨੇ ਐਚਪੀ ਟਰੈਕਟਰ ਕੰਪਨੀ ਨੇ ਬਣਾਏ ਹੁੰਦੇ ਆ, ਓਨੇ ਐਚਪੀ ਕੰਪਨੀ ਜਿਹੜੀ ਆ ਉਹ ਗਰੰਟੀ ਦਿੰਦੀ ਆ ਕਿ ਓਨੇ ਐਚਪੀ ਦਾ ਕੰਮ ਜਿਹੜਾ ਉਹ ਟਰੈਕਟਰ ਕਰੇਗਾ, ਕਿਉਂਕਿ ਕੰਪਨੀ ਨੇ ਹਰੇਕ ਚੀਜ਼ ਜਿਹੜੀ ਆ ਟੈਕਨੀਕਲ ਤੌਰ ਤੇ ਹਰੇਕ ਪੱਖ ਨੂੰ ਵੇਖ ਕੇ ਗੇਅਰ ਬਾਕਸ, ਇੰਜਣ, ਪੰਪ ਤੇ ਲਿਫਟ, ਹਰੇਕ ਚੀਜ਼ ਜਿਹੜੀ ਆ ਉਹ ਇੱਕ ਟੈਕਨੀਕਲ ਪੈਰਾਮੀਟਰ ਤੇ ਰੱਖ ਕੇ ਬਰਾਬਰ ਤੇ ਫੇਰ ਟਰੈਕਟਰ ਜਿਹੜਾ ਉਹ ਤਿਆਰ ਕੀਤਾ ਹੁੰਦਾ ਆ। ਤੇ ਜੇ ਆਪਾਂ ਉਹਦੇ ਚ ਛੇੜਛਾੜ ਕਰਦੇ ਆ, ਉਹ ਜਿਹੜੀ ਆ ਨੁਕਸਾਨਦੇਹ ਹੁੰਦੀ ਆ। ਦੂਸਰੀ ਗੱਲ, ਜਦੋਂ ਵੀ ਮੌਡੀਫੀਕੇਸ਼ਨ ਹੁੰਦੀ ਆ ਤਾਂ ਮੌਡੀਫੀਕੇਸ਼ਨ ਜਿਹੜੀ ਆ ਉਹ ਇੰਜਨ 'ਚ ਹੁੰਦੀ ਆ, ਪੰਪ ਵਿੱਚ ਹੁੰਦੀ ਆ, ਟਰਬੋ 'ਚ ਹੁੰਦੀ ਆ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਦਲਣ ਵਾਸਤੇ ਟਰੈਕਟਰ ਖੁੱਲਦਾ ਆ। ਟਰੈਕਟਰ ਨੂੰ ਖੋਲ ਕੇ, ਉਹਦਾ ਇੰਜਨ ਖੋਲ ਕੇ, ਉਹਦਾ ਪੰਪ ਖੋਲ ਕੇ, ਉਹਦੀ ਟਰਬੋ ਖੋਲ ਕੇ ਉਹਦੇ ਜਿਹੜੇ ਪਾਰਟ ਚੇਂਜ ਕੀਤੇ ਜਾਂਦੇ ਆ। ਤੇ ਜਦੋਂ ਟਰੈਕਟਰ ਖੁੱਲ ਜਾਂਦਾ ਆ ਤੇ ਫਸਟ ਆਫ ਆਲ ਉਹਦੀ ਗਾਰੰਟੀ ਤੇ ਵਾਰੰਟੀ ਜਿਹੜੀ ਆ ਉਸੇ ਟਾਈਮ ਹੀ ਖਤਮ ਹੋ ਜਾਂਦੀ ਆ। ਜ਼ਿਆਦਾਤਰ ਮੌਡੀਫੀਕੇਸ਼ਨ ਜਿਹੜੀ ਦੋ ਤਿੰਨ ਸਾਲ ਪੁਰਾਣੇ ਟਰੈਕਟਰ, ਜਾਂ ਹੁਣ ਨਵਾਂ ਰੁਝਾਨ ਆ ਕਿ ਸਿੱਧਾ ਕੰਪਨੀ ਤੋਂ ਮੌਡੀਫੀਕੇਸ਼ਨ ਵਾਸਤੇ tractor, zero metre tractor modification ਵਾਸਤੇ ਆਉਣੇ ਸ਼ੁਰੂ ਹੋ ਗਏ। ਤੇ ਜਦੋਂ ਟਰੈਕਟਰ ਏਜੰਸੀ ਤੋਂ, ਕੰਪਨੀ ਤੋਂ ਬਾਹਰ ਖੁੱਲਦਾ ਆ ਤੇ ਨਾਲ ਦੀ ਨਾਲ ਉਹਦੀ ਗਾਰੰਟੀ ਵਾਰੰਟੀ ਜਿਹੜੀ ਉਹ ਖਤਮ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜਦੋਂ ਇੰਜਣ ਖੋਲ ਕੇ ਉਹਦੇ 'ਚ ਪਾਰਟ ਚੇਂਜ ਕੀਤੇ ਜਾਂਦੇ ਆ, ਕੇਮ ਚੇਂਜ ਕੀਤੀ ਜਾਂਦੀ ਆ ਜਾਂ ਪੰਪ ਦੇ ਵਿੱਚ ਚੇਂਜ ਕੀਤਾ ਜਾਂਦਾ, ਟਰਬੋ ਚੇਂਜ ਹੋ ਜਾਂਦੀ ਆ, ਤੇ ਉਹਦੇ ਵਿੱਚ ਜਿਹੜੇ ਕੰਪਨੀ ਵੱਲੋਂ ਇੱਕ ਪੈਰਾਮੀਟਰ ਦੇ ਆਧਾਰ ਤੇ ਜਿਹੜੇ ਪਾਰਟ ਲਾਏ ਹੁੰਦੇ ਆ, ਉਹ ਪਾਰਟ ਕੱਢ ਕੇ ਅਸੀਂ ਜੁਗਾੜ ਫਿੱਟ ਕਰਦੇ ਆ, ਤੇ ਉਹਦੇ ਨਾਲ ਟਰੈਕਟਰ ਦੀ ਜਿਹੜੀ ਓਰੀਜਨੈਲਿਟੀ ਆ ਉਹ ਵੀ ਖਤਮ ਹੋ ਜਾਂਦੀ ਹੈ। ਤੇ ਸਮਾਂ ਪਾ ਕੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਟਰੈਕਟਰ ਦਾ ਨੁਕਸਾਨ ਕਰਦੀਆਂ ਨੇ। ਤੇ ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਮੋਡੀਫੀਕੇਸ਼ਨ ਕੀਤਾ ਹੋਇਆ ਟਰੈਕਟਰ ਜਿਹੜਾ ਆ, ਉਹ ਉਹਦੇ ਇੰਜਨ ਦੀ ਲਾਈਫ ਜਿਹੜੀ ਹੈ ਦਸ ਤੋਂ ਬਾਰਾਂ ਸਾਲ ਜਿਹੜੀ ਉਹ ਘਟ ਜਾਂਦੀ ਹੈ। ਤੀਸਰੀ ਚੀਜ਼, ਜਦੋਂ ਟਰੈਕਟਰ ਦੀ ਮੋਡੀਫੀਕੇਸ਼ਨ ਹੁੰਦੀ ਆ, ਉਹ ਮੋਡੀਫੀਕੇਸ਼ਨ ਹੁੰਦੀ ਆ ਇੰਜਨ, ਪੰਪ ਤੇ ਟਰਬੋ ਦੀ। ਉਸ ਦੇ ਪਿਛਲੇ ਹਿੱਸੇ ਨੂੰ ਜਿਹੜਾ ਉਹ ਨਹੀਂ ਛੇੜਿਆ ਜਾਂਦਾ। ਤੇ ਜਦੋਂ ਅਗਲੇ ਹਿੱਸੇ ਦੀ ਪਾਵਰ ਵੱਧ ਜਾਂਦੀ ਹੈ ਤੇ ਪਿਛਲਾ ਹਿੱਸਾ ਜਿਹੜਾ ਆ ਉਹ ਪਚਵੰਜਾ ਐਚ ਪੀ ਦਾ ਹੀ ਰਹਿੰਦਾ ਆ। ਮੰਨ ਲਓ ਆਪਾਂ ਪਚਵੰਜਾ ਐਚ ਪੀ ਟਰੈਕਟਰ ਨੂੰ ਮੋਡੀਫਾਈ ਕਰਦੇ ਆ ਤਾਂ ਉਹਦੀ ਪਾਵਰ ਜਿਹੜੀ ਆ, ਹਾਰਸ ਪਾਵਰ, ਪਚੱਤਰ ਹਾਰਸ ਪਾਵਰ ਤੱਕ ਕੰਮ ਕਰਦਾ ਆ, ਪਰੰਤੂ ਜਿਹੜਾ ਉਹਦਾ ਪਿਛਲਾ ਹਿੱਸਾ ਉਹ ਪਚਵੰਜਾ ਰਹਿ ਜਾਂਦਾ ਆ। ਤੇ ਕਿਤੇ ਨਾ ਕਿਤੇ ਜਿਹੜੀਆਂ ਗਰਾਰੀਆਂ ਗਰਾਰੀਆਂ ਬਹੁਤੀਆਂ ਚੇਂਜ ਨਹੀਂ ਹੁੰਦੀਆਂ ਤੇ ਗਰਾਰੀਆਂ ਦਾ ਜਿਹੜਾ ਅਲਟੀਮੇਟਲੀ ਸਮਾਂ ਪਾ ਕੇ ਜਿਹੜਾ ਨੁਕਸਾਨ ਹੁੰਦਾ ਆ, ਕਿਉਂਕਿ ਇੰਜਣ ਵੱਧ ਜ਼ੋਰ ਮਾਰਦਾ ਆ ਤੇ ਗਰਾਰੀਆਂ ਵਿੱਚ ਉਹ ਚੇਂਜ ਨਹੀਂ ਹੁੰਦੀਆਂ। ਇਹ ਕਰਕੇ ਉਹ ਜਿਹੜੀਆਂ ਵਾ ਨੁਕਸਾਨਦੇਹ ਹੁੰਦੀਆਂ ਆ, ਜਿਹਦੇ ਨਾਲ ਟਰੈਕਟਰ ਦੀ ਲਾਈਫ ਘਟ ਜਾਂਦੀ ਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਆ, ਇਹ ਕਿਸਾਨ ਵੀਰਾਂ ਕੋਲ ਸੁਣ ਕੇ, ਉਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ ਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਵੀ ਕਮੈਂਟਾਂ ਵਿੱਚ ਦੱਸਣਾ ਆ ਕਿ ਇਹ ਜਿਹੜੀ ਮੋਡੀਫੀਕੇਸ਼ਨ ਆ, ਇਹ ਕਰਾਉਣੀ ਚਾਹੀਦੀ ਕਿ ਨਹੀਂ ਕਰਾਉਣੀ ਚਾਹੀਦੀ। ਫਾਇਦੇ ਤੇ ਨੁਕਸਾਨ ਜਿਹੜੇ ਉਹ ਤੁਹਾਡੇ ਨਾਲ ਹੀ ਸਾਂਝੇ ਕਰ ਦਿੱਤੇ ਆ। ਪਰੰਤੂ ਜੇ ਵੇਖਿਆ ਜਾਵੇ ਤੇ ਜੋ ਕੰਪਨੀ ਨੇ ਟਰੈਕਟਰ ਤਿਆਰ ਕੀਤਾ ਆ, ਹਾਂ ਇੱਕ ਗੱਲ ਜ਼ਰੂਰ ਆ, ਮਹਿੰਗਾਈ ਦੇ ਦੌਰ ਵਿੱਚ ਟਰੈਕਟਰ ਵੱਡਾ ਲੈਣਾ ਔਖਾ ਆ, ਪਰੰਤੂ ਮੋਡੀਫੀਕੇਸ਼ਨ ਕਰਾਉਣ ਨਾਲੋਂ ਮੇਰਾ ਜੋ ਸੁਝਾਅ ਆ, ਮੋਡੀਫੀਕੇਸ਼ਨ ਕਰਾਉਣ ਨਾਲੋਂ ਜੇ ਆਪਾਂ ਨਵਾਂ ਟਰੈਕਟਰ ਨਹੀਂ ਅਫੋਰਡ ਕਰ ਸਕਦੇ ਤਾਂ ਸਾਨੂੰ ਸੈਕੰਡ ਹੈਂਡ ਟਰੈਕਟਰ ਲੈ ਲੈਣਾ ਚਾਹੀਦਾ ਆ। ਦੋ ਚਾਰ ਸਾਲ ਚੱਲਿਆ ਹੋਇਆ ਟਰੈਕਟਰ ਜਿਹੜਾ ਆ, ਉਹ ਲਗਭਗ ਪਚੱਤਰ ਹਾਰਸ ਪਾਵਰ ਟਰੈਕਟਰ ਵੀ ਪਚਵੰਜਾ ਹਾਰਸ ਪਾਵਰ ਦੀ ਕੀਮਤ ਤੇ ਆ ਜਾਂਦਾ ਆ। ਤੇ ਟਰੈਕਟਰ ਜਿਹੜਾ ਆ, ਉਸ ਨੂੰ ਓਰੀਜਨਲ ਹਾਲਤ ਵਿੱਚ ਹੀ ਰੱਖਣਾ ਚਾਹੀਦਾ ਆ, ਕਿਉਂਕਿ ਸਮਾਂ ਪਾ ਕੇ ਇਹ ਚੀਜ਼ਾਂ ਜਿਹੜੀਆਂ ਨੇ ਨੁਕਸਾਨ ਕਰਦੀਆਂ ਨੇ ਤੇ ਇਹ ਸੰਦ ਜਿਹੜੇ ਆ ਦਿਨੋਂ ਦਿਨ ਮਹਿੰਗੇ ਹੁੰਦੇ ਜਾ ਰਹੇ ਆ ਤੇ ਇਹਨਾਂ ਨੂੰ ਖਰੀਦਣਾ ਆਉਣ ਵਾਲੇ ਸਮੇਂ 'ਚ ਹੋਰ ਵੀ ਔਖਾ ਹੋ ਜਾਣਾ ਹੈ। ਸੋ ਇੱਕ ਵਾਰ ਖਰੀਦਿਆ ਹੋਇਆ ਸੰਦ ਲੰਮਾ ਸਮਾਂ ਚੱਲੇ, ਲੰਮਾ ਸਮਾਂ ਕਮਾਈ ਕਰੇ, ਉਹਦੇ ਵਾਸਤੇ ਟਰੈਕਟਰ ਜਿਹੜਾ ਓਰੀਜਨਲ ਰੱਖਣਾ ਬਹੁਤ ਜ਼ਰੂਰੀ ਹੈ ਤੇ ਓਰੀਜਨਲ ਰੱਖਣਾ ਵੀ ਚਾਹੀਦਾ ਹੈ। ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ like-share ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।